ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਭਦੌੜ ਦੇ ਬਿਲਕੁਲ ਨਾਲ ਹੈ, ਤਪਾ ਤਹਿਸੀਲ, ਜ਼ਿਲ੍ਹਾ ਬਰਨਾਲਾ। ਭਦੌੜ ਤੋਂ 4 ਕਿਲੋਮੀਟਰ ਇਸ ਸਾਈਡ ਤੇ ਆਟਵਾਂ ਪਿੰਡ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ। ਦੋ ਭਰਾ ਹੈ, ਦੋਨੇ ਬਾਈ ਵਪਾਰ ਦਾ ਕੰਮ ਕਰਦੇ, ਇਹਨਾਂ ਕੋਲ ਗਾਵਾਂ ਆਉਂਦੀਆਂ ਰਹਿੰਦੀਆਂ। ਵੈਸੇ ਇੱਕ ਬਾਈ ਜਿਹਦੇ ਨਾਲ ਆਪਾਂ ਗੱਲਬਾਤ ਕਰਾਂਗੇ, ਬਾਈ ਗੁਰਪ੍ਰੀਤ, ਇਹਦਾ ਆਪਦਾ ਫਾਰਮ ਵੀ ਹੈ, ਤੇ ਦੂਜਾ ਬਾਈ ਜਿਹੜਾ ਉਹ ਨਾਲ ਪਸ਼ੂ ਦੁੱਧ ਤੇ ਵੀ ਰੱਖਦਾ ਤੇ ਨਾਲ ਇਹ ਵਪਾਰ ਦਾ ਕੰਮ ਵੀ ਚੱਲਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਹੈ। ਜੇ ਕੋਈ ਜਰਸੀ ਪਸੰਦ ਕਰਦਾ ਤਾਂ ਉਹਦੇ ਲਈ ਸੋਹਣੇ ਢਾਂਚੇ ਦੀ ਹੈ। ਸੋਹਣਾ ਢਾਂਚਾ ਇਸ ਕਰਕੇ ਵੀ ਮਜ਼ਬੂਤ ਦਿਸਦੀ ਹੈ, ਨਰੋਈ ਦਿਸਦੀ ਹੈ, ਵੱਡੇ ਸਟਰਕਚਰ 'ਚ ਵਿੱਚ ਜਰਸੀ, ਤੇ ਇਹ ਤੋਂ ਬਿਨਾਂ ਇੱਕ HF ਹੈ। ਸੋ ਆਪਾਂ ਦੋਵਾਂ ਬਾਰੇ ਗੱਲਬਾਤ ਕਰ ਲੈਂਦੇ ਹਾਂ, ਲਾਸਟ ਤੱਕ ਵੀਡੀਓ ਦੇਖ ਲਿਓ। ਆਓ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ, ਅੱਜ ਦੋ ਨਗ ਆਪਾਂ ਵੇਚ ਰਹੇ ਹਾਂ ਇੱਥੇ।
ਹਾਂਜੀ ਵੀਰੇ।
ਜਿਹੜੀ ਬਲੈਕ ਰੰਗ ਦੇ ਵਿੱਚ ਗਾਂ ਪਹਿਲੇ ਨੰਬਰ ਤੇ,
ਇਹ ਦੂਜਾ ਸੂਆ ਜਗਜੀਤ ਵੀਰੇ, ਤੇ ਮੰਨ ਵੀ ਨੇ 22 ਕਿਲੋ ਦੁੱਧ ਪਹਿਲੇ ਸੂਏ ਦਿੱਤਾ ਗਾ, ਤੇ ਐਤਕੀ ਜਾਣੀ ਕਿ ਦੇ 30 ਵੀ ਸਕਦੀ ਹੈ ਤਾਂ 25 ਆਪਾਂ ਨਾਰਮਲ ਮੰਨ ਲਓ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ।
ਅੱਛਾ, ਕਿੰਨੇ ਦਿਨ ਲਊਗੀ ਬਾਈ ਸੂਣ 'ਚ?
ਇਹਦੇ ਅੱਜ ਦਿਨਾਂ ਦੇ ਹਿਸਾਬ ਨਾਲ 7 ਦਿਨ ਪਏ ਆ ਜੀ।
7 ਦਿਨ ਪਏ ਆ।
ਹਾਂਜੀ।
ਕੀ ਰੇਟ ਰਹਿਣਾ ਇਹਦਾ?
ਰੇਟ ਇਹਦਾ 90,000 ਰੁਪਏ ਜੀ।
ਖੋਲੀ ਇਹਨੂੰ ਬਾਈ। ਸੋ ਦੋਸਤੋ, ਰੇਟ 90,000, ਸੂਆ ਦੂਜਾ, ਦਿਨ 7 ਪਏ ਆ ਦਿਨਾਂ ਦੇ ਹਿਸਾਬ ਤੇ। ਭਲੂਣ ਜਿਹੜੀ ਉਹ ਆਈ ਵੀ ਆ ਹਵਾਨੇ ਤੇ, ਥੋੜੀ ਜਿਹੀ ਇੱਕ ਸਾਈਡ ਤੇ ਹੈ ਕਿਉਂਕਿ ਪਸ਼ੂ ਬੈਠਣ ਉੱਠਣ ਨਾਲ ਫਰਕ ਪੈ ਜਾਂਦਾ। ਢਾਂਚਾ ਇਹਦਾ ਸੋਹਣਾ ਹੈ, ਥਣ ਹੱਥੀਂ ਚਵਾਈ ਵਾਲਾ। ਦੂਜਾ ਸੂਆ ਵੈੜ ਨੇ ਸੂਣਾ, ਬਰੀਡ ਵਾਈਜ਼ ਵੀ ਚੰਗੀ ਦਿਸਦੀ ਹੈ, ਦੁੱਧ ਨੂੰ ਸੋਹਣੀ ਨਿਕਲੂਗੀ, ਢਾਂਚਾ ਵੀ ਸੋਹਣਾ ਹੈ। ਆਮ ਘਰੇ ਦੁੱਧ ਚੋਣ ਵਾਲੀ ਵੈੜ ਹੈ, ਨਾ ਤਾਂ ਬਾਹਲਾ ਵੱਡਾ ਕੱਦ ਤੇ ਨਾ ਇਹ ਛੋਟੀ ਹੈ ਵੈੜ। ਸੋ ਇਧਰੋਂ ਤੁਹਾਨੂੰ ਥਣਾਂ ਦਾ ਸਾਈਜ਼ ਵੀ ਦਿਖਾਣਾ, ਹਜੇ ਥਣ ਭਲੂਣ ਚ ਵੀ ਹੈ, ਨਿੱਕੀ ਜਿਹੀ ਸ਼ਾਖ ਐਕਸਟਰਾ ਜ਼ਰੂਰ ਦਿਸਦੀ ਹੈ, ਤੇ ਇੱਕ ਪਿਛਲੇ ਸਾਲ ਇਹ ਲੰਪੀ ਚ ਆਈ ਸੀ ਤੇ ਉਹ ਨਿਸ਼ਾਨ ਜ਼ਰੂਰ ਹੈਗੇ ਆ। ਸੋ
ਜਿਵੇਂ ਐ ਆ ਇੰਨੇ ਕੁ ਜਿਹੜੇ ਆ ਉਣੀ ਦਾਗ ਜਿਹੇ ਦੀਂਹਦੇ ਆ, ਜੇ ਨਾ ਹੁੰਦੇ ਤਾਂ ਇਹੀ ਜਿਹੀ ਬੈੜ ਦਾ ਰੇਟ 1.35 40 ਲੋਕ ਆਮ ਕਰਦੇ ਆ।
ਸਹੀ ਹੈ, ਇਹਨਾਂ ਦੇ ਕਰਕੇ ਹੀ ਫਰਕ ਹੈ ਇਹ।
ਹਾਂ, ਇਹਨਾਂ ਦਾ ਕਰਕੇ ਫਰਕ ਆ, ਬੈੜ ਚੰਗੀ ਬਹੁਤ ਆ ਜੀ।
ਸਹੀ ਹੈ, ਸਹੀ ਹੈ। ਸੋ ਦੋਸਤੋ, ਸਟਰਕਚਰ ਕਾਫੀ ਚੌੜਾ ਵੈੜ ਦਾ, ਉਹ ਮੈਂ ਪਹਿਲਾਂ ਵੀ ਦੱਸਤਾ ਸੀ। ਬੱਚੇ ਵੀ ਚੰਗੇ ਲੈ ਸਕਦੇ ਹੋ। ਬਾਕੀ ਜਿਹੜੇ ਦਾਗ ਹੈ ਇਹ ਸਿਰਫ ਵੈਸੇ ਨਿਸ਼ਾਨ ਹੀ ਹੈ, ਕਿਉਂਕਿ ਆਪਾਂ ਨੂੰ ਪਤਾ ਪਿਛਲੇ ਸਾਲ ਲੰਪੀ ਆਈ ਸੀ, ਤੇ ਬਿਲਕੁਲ ਇਹ ਇਸ ਪੱਖ ਤੋਂ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਬਾਕੀ ਆ ਕੇ ਤੁਸੀਂ ਪਾਸ ਕਰ ਲਓਗੇ। ਥਣ ਹੱਥੀਂ ਚੁਆਈ ਵਾਲਾ, ਜਿਹੜਾ ਦੁੱਧ ਵਾਲੇ ਥਣ ਹੈ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਤੇ ਇਹਨੇ ਦੁੱਧ ਦਿੱਤਾ ਹੈ 22 ਕਿਲੋ ਵਾਂਗੂ ਪਹਿਲਾਂ ਨਹੀਂ, ਐਤਕੀ ਦੂਜਾ ਸੂਆ। ਠੀਕ ਹੈ ਬਾਈ। ਬਾਈ ਇਹਨੂੰ ਮਾੜਾ ਪਰਲੇ ਪਾਸਿਓਂ ਹੱਕੀ ਇੱਧਰ ਨੂੰ। ਸੋ ਥੋੜਾ ਜਿਹਾ ਇੱਧਰੋਂ ਹੱਕਦੇ ਆ ਦੱਸੋ।
ਭਲੂਣ ਜ਼ਰੂਰ ਹਵਾਨੇ ਤੇ, ਪਰ ਹਵਾਨਾ ਉੱਤੋਂ ਸ਼ੁਰੂ ਹੁੰਦਾ ਹੈ ਤੇ ਖੁੱਚਾਂ ਤੱਕ ਹੀ ਹੈ। ਇਹ ਦੇਖ ਸਕਦੇ ਹੋ ਤੁਸੀਂ ਹਵਾਨਾ ਇਹਦਾ। ਸੋ ਇਹਨੂੰ ਫਿਰ ਬਾਅਦ ਚ ਫੇਰ ਅੰਦਰ ਅੰਦਰ ਤੋਰ ਕੇ ਦਿਖਾ ਦਿਆਂਗੇ, ਧੁੱਪ 'ਚ ਕਈ ਵਾਰ ਕਲੀਅਰ ਨਹੀਂ ਆਉਂਦੀ ਵੀਡੀਓ। ਇਹ ਤੋਂ ਬਿਨਾਂ ਜਰਸੀ, ਇਹ ਕਿੰਨਵਾਂ ਸੂਆ ਬਾਈ?
ਇਹ ਜਗਜੀਤ ਵੀਰੇ ਤੀਜਾ ਸੂਆ।
ਠੀਕ ਹੈ।
ਮੰਨ ਵੀ ਦੋ ਇਹਨੇ ਪਿਛਲੇ ਸੂਏ, ਪਹਿਲਾ ਤੇ ਦੂਜੇ ਸੂਏ ਵੱਛੀਆਂ ਹੀ ਦਿੱਤੀਆਂ ਨੇ।
ਠੀਕ ਹੈ, ਪਹਿਲਾਂ ਵੱਛੀਆਂ ਹੀ ਦਿੱਤੀਆਂ।
ਹਾਂ।
ਕਿੰਨੇ ਕੁ ਦਿਨ ਲਊ?
ਦਿਨ ਇਹਦੇ ਵੀ ਵੀਰੇ ਪੰਜ ਕੁ ਪਏ ਆ ਯਾਨੀ ਕਿ। ਸੂਣ ਵਾਲੇ ਪਸ਼ੂ ਦਾ ਕਈ ਵਾਰ ਦੁੱਧ ਵੀਰੇ ਇਹਨੇ 20 ਕਿਲੋ ਦਿੱਤਾ।
ਦੁੱਧ ਦਾ ਕੀ ਰਿਕਾਰਡ? 20 ਕਿਲੋ ਦੁੱਧ ਦਿੱਤਾ। ਇਹਦਾ ਰੇਟ ਕੀ ਰਹਿਣਾ ਬਾਈ?
ਰੇਟ ਇਹਦਾ 70,000 ਰੁਪਏ।
70,000।
ਹਾਂਜੀ।
ਅੱਛਾ, ਇਹ ਜਰਸੀ ਚ ਵੱਛੀ ਦੇਗੀ ਤਾਂ ਵੱਛੀ ਰੱਖ ਲਾਂਗੇ?
10,000 ਦੀ ਸਾਨੂੰ ਛੱਡ।
10 ਦੀ ਵੱਛੀ ਰੱਖ ਲਾਂਗੇ।
ਦੇਖ ਮੈਨੂੰ ਟੀਕਾ ਕੱਲਾ ਕੱਲਾ ਪਤਾ, ਕਹਿ ਲਓ ਮਦੀਨ ਦਾ, ਕਹਿ ਲਓ ਮੈਟੀ ਕਹਿ ਲਓ, ਜਿਹੜਾ ਮਰਜ਼ੀ ਕਹਾ ਲਓ ਵੀ ਇਹਦੀ ਇਹ ਵੱਛੀ ਦਊਗੀ, ਪਰ ਮੈਨੂੰ ਪਤਾ ਕੁਛ ਨਹੀਂ, ਪਰ ਮੈਂ 10,000 ਦੀ ਵੱਛੀ ਦੀ ਮੈਂ ਆਪ ਰੱਖ ਲੂੰਗਾ।
ਠੀਕ ਹੈ। ਅੱਛਾ, ਇੱਕ ਗੱਲ ਫਿਰ ਹੁਣ ਜੋ ਆਪਾਂ ਜੇਕਰ ਇਹ ਛੇੜ ਹੀ ਲਿਆ ਹਨਾ, ਮੰਨ ਲਓ ਮਦੀਨ ਦੀ ਵੱਛੀ ਹੋਵੇ, ਜੰਮਦੀ ਵੱਛੀ ਕਿੰਨੇ ਚ ਰੱਖ ਲਓਗੇ?
ਹਾਂਜੀ, ਹਾਂਜੀ,
ਮਦੀਨ ਬੁੱਲ ਦੀ ਹੋਵੇ ਕਨਫਰਮ।
40,000 ਦੀ ਵੀ ਰੱਖ ਲਾਂਗੇ ਵੀਰੇ।
40 ਦੀ ਰੱਖ ਲਾਂਗੇ। ਤੇ ਕਈ ਵੀਰ 25,000 ਵਾਲੀ ਵੱਛੀ ਵੀ ਮਦੀਨ ਦੀ ਕਹਿ ਕੇ ਵੇਚ ਦਿੰਦੇ, ਉਹ ਤਾਂ ਫਿਰ ਮੇਰੇ ਖਿਆਲ ਚ ਟੈਗ ਹੀ ਲੱਗਦਾ ਹੈ ਨਾ।
ਉਹ ਤਾਂ ਪਤਾ ਜਗਜੀਤ ਵੀਰੇ ਕੀ ਚੱਕਰ ਆ, ਤੂੰ ਮੇਰੇ ਵਾਂਗੀ 2 ਮਿੰਟ ਇੱਥੇ ਕੈਮਰਾ ਕਲੋਜ਼ ਕਰ ਲਈ, ਮੈਂ ਤੈਨੂੰ ਦਿਖਾਊਂ ਗੱਲ ਇੱਕ।
ਠੀਕ ਹੈ।
ਕਹਿ ਦਿੰਦੇ ਆ ਦੇਖੋ ਜੀ ਬੋਦਾ ਬੜਾ ਚੰਗਾ, ਬੋਦਾ ਬਣਾਉਣ ਵਾਸਤੇ ਬਹੁਤ ਖੁਰਲੀ ਚੋਂ ਦਾਣਾ ਖਾਂਦੀ ਆ।
ਹਾਂ, ਸਹੀ ਹੈ।
ਠੀਕ ਹੈ, ਜੇ ਆਪਾਂ 60-70 ਹਜ਼ਾਰ ਦੀ ਗਾਂ ਵੇਚਦੇ ਆ, ਉਹ ਚ ਐਂ ਕਹੀ ਆ ਕਿ ਦੇਖੋ ਜੀ ਬੋਦਾ ਕਿੱਡਾ ਗਾ, ਇਹ ਵਰਲਡ ਵਾਈਡ ਦੇ ਟੀਕੇ ਦੀ ਆ। ਵਰਲਡ ਵਾਈਡ ਲੋਕਾਂ ਨੇ ਆਮ ਕਰਤਾ, ਵਾਧੂ ਸਿੱਕੇ ਆ, ਲੋਕਾਂ ਨੇ ਡਾਇਰੀਆਂ ਲਾ ਲਈਆਂ ਵੀ ਨਾਂ ਲਿਖ ਕੇ ਰੱਖ ਲਓ, ਆਪਾਂ ਤਾਂ ਵੇਚ ਹੀ ਤਾਂ ਜਾਣੀ ਆ। ਹੁਣ 70,000 ਚ ਤੁਸੀਂ ਮੈਨੂੰ ਐ ਦੱਸੋ 20 ਕਿਲੋ ਵਾਲੀ ਗਾਂ ਮੈਂ ਵਰਲਡ ਵਾਈਡ ਦੀ ਕਿੱਥੋਂ ਦੇਊਂਗਾ?
ਸਹੀ ਗੱਲ ਹੈ, ਬਿਲਕੁਲ।
ਠੀਕ ਹੈ ਨਾ, ਜਿਹੜੇ ਵੀ ਮਰਜ਼ੀ ਇਹ ਮੰਨ ਵੀ ਬੱਚਾ ਦੇਵੇ, ਇਹ ਡੈਨਮਾਰਕ ਦਾ ਦੇਵੇ, ABS ਦਾ ਦੇਵੇ, ਜਿਹੜੇ ਦਾ ਵੀ ਮਰਜ਼ੀ ਦੇਵੇ, ਆਪਾਂ 10,000 ਦੀ ਰੱਖ ਲੈਣੀ।
ਠੀਕ ਹੈ, ਖੋਲੀ ਬਈ ਇਹਨੂੰ। ਸੋ ਦੋਸਤੋ, ਇਹ ਜਰਸੀ ਤੇ ਇਹਦੀ ਵੱਛੀ ਬਾਈ ਕਹਿੰਦਾ ਵੀ ਮੈਂ 10,000 ਦੀ ਰੱਖ ਲੂੰਗਾ ਜੰਮਦੀ ਵੱਛੀ, ਜੇ ਕੋਈ ਵੀਰ ਛੱਡਣਾ ਚਾਹੂਗਾ। ਵੈਸੇ ਗਾਂ ਦਾ ਢਾਂਚਾ ਇਦਾਂ ਦਾ ਵੀ ਇਹ ਤੋਂ ਤੁਸੀਂ ਜਰਸੀ ਨਸਲ ਪੂਰੀ ਵਧੀਆ ਤਿਆਰ ਕਰ ਸਕਦੇ ਹੋ। ਸਟਰਕਚਰ ਪੂਰਾ ਮਜ਼ਬੂਤ ਹੈ, ਹਾਈਟ ਜਰਸੀ ਗਾਵਾਂ ਵਾਲੀ ਹੈ ਦੋਸਤੋ, ਬਾਹਲਾ ਵੱਡਾ ਕੱਦ ਨਹੀਂਗਾ, ਪਰ ਹਵਾਨਾ ਕਾਫੀ ਚੰਗਾ ਤਕੜਾ ਹਵਾਨਾ ਤਿਆਰ ਦਿਸਦਾ। 70,000 ਰੇਟ ਹੈ। ਗਰਮੀ ਦੀ ਰੁੱਤ 'ਚ ਸੋਹਣਾ ਦੁੱਧ ਪਾਊਗੀ ਤੇ ਬਰੀਡਿੰਗ ਤੇ ਕੰਮ ਕਰਨਾ ਤਾਂ ਬੱਚੇ ਚੰਗੇ ਦੇਊਗੀ, ਇਹ ਮੇਨ ਗੱਲ ਹੈ। ਸੀਮਨ ਇਹ ਨਹੀਂ ਪਤਾ ਵੀ ਇਹਦੇ ਕਿਹੜਾ ਲੱਗਾ, ਪਰ ਜੇ ਇਹ ਜਰਸੀ ਵੱਛੀ ਦਿੰਦੀ ਹੈ ਤਾਂ ਬਾਈ 10,000 ਦੀ ਰੱਖ ਲੂਗਾ। ਸੋ ਬਾਕੀ ਤੁਸੀਂ ਇਹਦਾ ਰਿਕਾਰਡ ਉਦੋਂ ਤੋਂ ਸੰਭਾਲੋਗੇ ਜਦੋਂ ਆਪਦੇ ਹੱਥੀਂ AI ਕਰਾਉਂਗੇ ਤੇ ਉਹ ਸਟਰਾ ਨੂੰ ਸੰਭਾਲ ਲਓਗੇ। ਸੋ ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ ਦੋਸਤੋ, ਹੱਥੀਂ ਚੁਆਈ ਵਾਲਾ ਢਾਂਚਾ ਤੁਹਾਡੇ ਸਾਹਮਣੇ ਹੈ। ਸੋ ਇਹ ਤੁਸੀਂ ਵੈੜ ਵੀ ਜਿਹੜੀ ਉਹ ਦੇਖ ਸਕਦੇ ਹੋ ਦੋਸਤੋ, ਜਿਹੜੀ ਪਹਿਲੇ ਨੰਬਰ ਤੇ। ਬਾਈ ਇਹਦਾ ਗੇੜਾ ਅੰਦਰ ਅੰਦਰ ਕਢਾ ਦੀ ਇੱਕ ਵਾਰ, ਥੋੜੀ ਬਲੈਕ ਰੰਗ ਚ ਸੀ। ਸੋ ਦੋਸਤੋ, ਹਵਾਨਾ ਦੁਬਾਰਾ HF ਦਾ ਕਲੀਅਰ ਕਰਦੇ ਹਾਂ।
ਇਹਦਾ ਰੇਟ 90,000, 1,60,000 ਜੋੜੇ ਦੀ ਡਿਮਾਂਡ ਹੈ। ਚੰਗਾ ਦੁੱਧ ਦੋਨੇ ਹੀ ਪਾ ਦੇਣਗੀਆਂ, ਦੋਨੇ ਹੀ ਨਸਲਾਂ ਚੰਗੀਆਂ। ਤੁਸੀਂ ਖਰੀਦ ਲਓਗੇ ਤਾਂ ਤੁਹਾਡੇ ਕੋਲ HF ਤੇ ਜਰਸੀ ਤਿਆਰ ਹੋਣ ਲੱਗ ਜੂਗੀ। ਭਾਅ ਰੁੱਤ ਦੇ ਹਿਸਾਬ ਤੇ ਹੁਣ ਠੀਕ ਹੋਣੇ ਸ਼ੁਰੂ ਹੋ ਗਏ ਆ, ਪਸ਼ੂ ਚੰਗੇ ਮਿਲਦੇ ਆ। ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ, ਰੁੱਤ ਗਰਮੀ ਦੀ ਜ਼ਰੂਰ ਆ ਗਈ ਹੈ। ਸੋ ਅੱਜ ਦੀ ਵੀਡੀਓ ਦੀਆਂ ਇਹ ਦੋ ਗਾਵਾਂ ਬਾਈ ਕੋਲ ਵਿਕਰੀ ਵਾਲੀਆਂ ਸੀ, ਤੁਸੀਂ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ।